Daily news Shri Chamkaur Sahib ਤੇ ਤੁਹਾਡਾ ਸਵਾਗਤ ਹੈ। ਮੈਂ ਇਕਬਾਲ ਸਿੰਘ ਬਾਲੀ। ਤੁਸੀਂ ਦੇਖ ਸਕਦੇ ਹੋ, ਇਹ ਲੁਧਿਆਣੇ ਨੂੰ ਜਾ ਰਿਹਾ ਸੀ ਹਿਮਾਚਲ, ਤੇ ਜਦੋਂ ਇਹ ਹਾਦਸਾ ਹੋਇਆ, ਡਰਾਈਵਰ ਦਾ ਬਚਾਓ ਹੋ ਗਿਆ ਤੇ ਇੱਕ ਅੱਖ ਤੇ ਜ਼ਰੂਰ ਡਰਾਈਵਰ ਦੇ ਸੱਟ ਲੱਗੀ ਹੋਈ ਹੈ। ਤੇ ਇਹ ਇਹ ਗੱਡੀ ਹੈ ਜੋ ਟੈਂਪੂ ਹੈ, ਰੋਪੜ ਸਾਈਡ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ ਤੇ ਟਰੱਕ ਜੋ ਨਾਲਾਗੜ੍ਹ ਨੂੰ ਜਾ ਰਿਹਾ ਸੀ। ਇਹਦੇ ਵਿੱਚ ਦੋਨਾਂ ਡਰਾਈਵਰਾਂ ਦਾ, ਜਿਹੜਾ ਟਿੱਪਰ ਡਰਾਈਵਰ ਹੈ, ਉਸ ਨੇ ਕਿਹਾ ਕਿ ਇਹ ਜੋ ਅਹ, ਟੈਂਪੂ ਚਾਲਕ ਹੈ, ਇਹ ਰੋਪੜ ਤੋਂ ਆਉਂਦਾ ਸੀ ਤੇ ਇਹ ਰੋਂਗ ਸਾਈਡ ਆਉਣ ਦੇ ਕਾਰਨ ਇਹਦੇ ਨਾਲ ਹਾਦਸਾ ਹੋਇਆ ਹੈ। ਜਦ ਕਿ ਟੈਂਪੂ ਚਾਲਕ ਨੇ ਦੱਸਿਆ ਕਿ ਉਹ ਉਸ ਨੂੰ ਜਦੋਂ ਆ ਰਿਹਾ ਸੀ, ਉਸ ਨੂੰ ਨਹੀਂ ਪਤਾ ਲੱਗਿਆ ਤੇ ਇਹ ਟਿੱਪਰ ਆਪਣੀ ਸਾਈਡ ਖੜਾ ਸੀ। ਤੇ ਇਸ ਟਿੱਪਰ ਦਾ ਅੱਗੇ ਤੇ ਭਾਵੇਂ ਵੱਡਾ ਟਿੱਪਰ ਹੈ, ਘੱਟ ਨੁਕਸਾਨ ਹੋਇਆ, ਪਰੰਤੂ ਟੈਂਪੂ ਦਾ ਨੁਕਸਾਨ ਕਾਫੀ ਹੋਇਆ ਤੇ ਉਸ ਦੀ ਅੱਖ ਤੇ ਗੰਭੀਰ ਸੱਟੀ ਹੈ। ਸੜਕ ਸੁਰੱਖਿਆ ਫੋਰਸ ਵੱਲੋਂ ਟੈਂਪੂ ਚਾਲਕ ਨੂੰ ਚਮਕੌਰ ਸਾਹਿਬ ਦੇ ਸਰਕਾਰੀ ਹਸਪਤਾਲ ਦਾਖਲ ਕਰਾਇਆ ਗਿਆ, ਜਿੱਥੇ ਉਹ ਮੁੱਢਲੀ ਸਹਾਇਤਾ ਲੈ ਕੇ ਅੱਖ ਤੇ ਗੰਭੀਰ ਸੱਟ ਹੋਣ ਦਾ ਵੀ, ਜੋ ਬਿਲਾਸਪੁਰ ਜ਼ਿਲ੍ਹਾ ਹਿਮਾਚਲ ਨਾਲ ਸੰਬੰਧ ਰੱਖਦਾ ਹੈ, ਉੱਥੇ ਜਾ ਕੇ ਇਲਾਜ ਕਰਾਉਣ ਦੀ ਗੱਲ ਆਖੀ ਜਾ ਰਹੀ ਹੈ ਤੇ ਉਹ ਹਸਪਤਾਲ ਤੋਂ ਬਿਨਾਂ ਇਲਾਜ ਕਰਾਏ ਵਾਪਸ ਆ ਗਿਆ। ਤੇ ਇਸ ਟਿੱਪਰ ਦੇ ਅੱਗੇ ਤੁਸੀਂ ਦੇਖ ਸਕਦੇ ਹੋ, ਇਸ ਦੇ ਨਾਲ ਹਾਦਸਾ ਹੋਇਆ। ਇਸ ਦੇ ਡਰਾਈਵਰ ਨੇ ਦੱਸਿਆ ਕਿ ਮੈਂ ਆਪਣੀ ਸਾਈਡ ਤੇ ਆ ਰਿਹਾ ਸੀ, ਰੋਂਗ ਸਾਈਡ ਆ ਕੇ ਇਸ ਲੱਗਦਾ ਵੀ ਹੈ ਕਿਉਂਕਿ ਇਹ ਲੁਧਿਆਣੇ ਤੇ ਰੋਪੜ ਨੂੰ ਜਾ ਰਿਹਾ ਹੈ। ਜੇਕਰ ਡਰਾਈਵਰ ਸਾਈਡ ਟੈਂਪੂ ਚਾਲਕ ਵੱਜਦਾ ਤਾਂ ਕਸੂਰ ਮੰਨਿਆ ਜਾ ਸਕਦਾ ਵੀ ਇਹ ਟਿੱਪਰ ਟਰੱਕ ਦਾ ਵੀ, ਟਿੱਪਰ ਦਾ ਵੀ ਹੋ ਸਕਦਾ, ਪਰੰਤੂ ਰੋਂਗ ਸਾਈਡ ਆ ਕੇ, ਟਿੱਪਰ ਦੇ ਰੋਂਗ ਸਾਈਡ ਆ ਕੇ ਜੋ ਇਹ ਹਾਦਸਾ ਹੋਇਆ, ਇਹ ਤੋਂ ਪਤਾ ਲੱਗਦਾ ਹੈ ਕਿ ਉਹ ਡਰਾਈਵਰ ਦੀ ਅੱਖ ਲੱਗ ਗਈ, ਉਹਨੂੰ ਨਹੀਂ ਪਤਾ ਲੱਗਿਆ, ਕਿਉਂਕਿ ਹਿਮਾਚਲ ਤੋਂ ਰਾਤ ਨੂੰ ਚੱਲਦੇ ਆ, ਸਵੇਰੇ ਤੜਕੇ ਜੋ ਨੀਂਦ ਦਾ ਕਾਫੀ ਚਾਰ ਪੰਜ ਵਜੇ ਦਾ ਜੋ ਸਵੇਰੇ ਨੀਂਦ ਦਾ ਸਮਾਂ ਹੁੰਦਾ ਹੈ, ਉਸ ਸਮੇਂ ਡਰਾਈਵਰ ਦੀ, ਟੈਂਪੂ ਚਾਲਕ ਦੀ ਅੱਖ ਲੱਗ ਗਈ ਹੋਵੇ, ਇਸ ਦੇ ਨਾਲ ਇਹ ਹਾਦਸਾ ਹੋਇਆ। ਪਰੰਤੂ ਜਾਨੀ ਨੁਕਸਾਨ ਹੋਣ ਤੋਂ ਬਚਾਓ ਹੈ, ਪਰ ਟਰੱਕ ਦਾ ਵੀ ਕਾਫੀ ਨੁਕਸਾਨ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਤੁਹਾਨੂੰ ਤਸਵੀਰ ਨਹੀਂ ਦਿਖਾ ਸਕਦੇ, ਡਰਾਈਵਰ ਸਾਹਮਣੇ ਖੜਾ ਹੈ ਤੇ ਉਰੇ ਆ
गाड़ी में बिलासपुर के लिए गाड़ी में जाना बना सब बुद्धे बड़ी भारी है।
ਹੈ। ਤੁਸੀਂ ਕਿਸੇ ਅਹ, ट्रक में बैठ के गांव चले जा।
गाँव नहीं, बिलासपुर जाना मैंने।
बिलासपुर ये तुम्हारा शहर गांव ही है वो, वहां पर जाके अपना इलाज करवा, इस आंख पे चोट ज्यादा है।
हाँ जी, हाँ जी। गाड़ी का करो बोला, गाड़ी का मिलेगी?
हैं?
गाड़ी मिलेगी?
गाड़ी थोड़ी ना तुम्हें मिलेगी, गाड़ी तो पुलिस स्टेशन जाएगी।
नहीं नहीं,
हाँ, यहाँ से गाड़ी को जाने के लिए, हाँ, वो यहाँ पर जाओ, अ, टैक्सी स्टैंड है, वहां पर गाड़ी मिल जाएगी।
जाने के लिए। कहाँ है टैक्सी?
ए, बस स्टैंड के पास।
और देखा नहीं सर, देखा नहीं है।
है। नहीं देखा नहीं है, मेरे साथ मोटरसाइकिल पर चलना, कोई चले मेरे साथ, मैं वहां से गाड़ी करवा देता हूँ।
ਤਸਵੀਰਾਂ ਦੇਖ ਸਕਦੇ ਹੋ। ਇਸ ਡਰਾਈਵਰ ਨੇ ਦੱਸਿਆ ਕਿ ਉਹਨੇ ਬਿਲਾਸਪੁਰ ਜਾਣਾ ਵੀ ਇੱਥੇ ਟੈਕਸੀ ਮਿਲ ਜਵੇ, ਕਿਉਂਕਿ ਅੱਖ ਤੇ ਸੱਟ ਆ, ਤੁਹਾਨੂੰ ਨਹੀਂ ਦਿਖਾ ਸਕਦੇ। ਉਹਦੀ ਅੱਖ ਤੇ ਅਹ, ਟੈਂਪੂ ਵਾਲੇ ਦੇ ਕਾਫੀ ਸੱਟ ਅੱਖ ਤੇ ਵੱਜੀ ਹੋਈ ਹੈ, ਜੋ ਅਹ, ਅਹ, ਚੈਨਲ ਤੇ ਦਿਖਾ ਨਹੀਂ ਸਕਦੇ ਕਿ ਉਹਦੀ ਅੱਖ ਤੇ ਕਾਫੀ ਬਲੱਡ ਵੀ ਚੱਲਦਾ ਹੈ। ਸੀਸਾ ਟੁੱਟ ਕੇ ਆ, ਕੁਛ ਅੱਖ 'ਚ ਵੱਜਿਆ ਹੈ, ਉਹਦੀ ਅੱਖ ਕਾਫੀ ਸੁੱਜੀ ਹੋਈ ਹੈ ਤੇ ਰੋਂਗ ਸਾਈਡ ਆ ਕੇ ਉਹ ਟੈਂਪੂ ਵੱਜਿਆ ਹੋਇਆ ਹੈ। ਇਹ ਡਰਾਈਵਰ ਔਰ ਇਹ ਦੋਨੋਂ ਗੱਡੀਆਂ ਨੂੰ ਪੁਲਿਸ ਨੇ, ਸੜਕ ਸੁਰੱਖਿਆ ਫੋਰਸ ਨੇ ਆ ਕੇ ਸਾਈਡ ਕਰਵਾਇਆ ਤੇ ਨਾਲ ਹੀ ਰਾਸਤੇ ਨੂੰ ਕਲੀਅਰ ਕਰਵਾਇਆ। ਟਰੱਕ ਦੇਖ ਸਕਦੇ ਹੋ, ਇਹ ਟਰੱਕ ਸਵਾਹ ਭਰੀ ਹੋਈ ਹੈ ਤੇ ਉਹ ਬਜਰੀ ਵਗੈਰਾ, ਉਹ ਜੋ ਬਠਿੰਡੇ ਤੋਂ ਨਾਲਾਗੜ੍ਹ ਨੂੰ ਜਾ ਰਹੀ ਹੈ। ਸੋਲਾਂ ਟਾਇਰਾਂ ਟਰਾਲਾ ਹੈ, ਇਹ ਟਿੱਪਰ ਟਰਾਲਾ ਹੈ, ਜਿਸ ਦੇ ਨਾਲ ਇਹ ਹਾਦਸਾ ਹੋਇਆ। ਹਾਦਸਾ ਹੋਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਟੈਂਪੂ ਦੇ ਕਾਫੀ ਜ਼ਿਆਦਾ ਸ- ਜੋ ਪੂਰੀ ਤਰ੍ਹਾਂ ਖਸਤਾ ਹਾਲ ਚਕਨਾ ਚੂਰੇ ਹੋ ਚੁੱਕਿਆ ਹੈ ਤੇ ਇਹ ਰੋਂਗ ਸਾਈਡ ਆ ਕੇ ਟੈਂਪੂ ਵੱਜਿਆ ਹੈ। ਭਾਵੇਂ ਇਹਦਾ ਮੂੰਹ ਦੁਬਾਰਾ ਫਿਰ ਰੋਪੜ ਵੱਲ ਨੂੰ ਹੋਣ ਕਾਰਨ ਇਹ ਸੜਕ ਵਾਲਿਆਂ ਨੇ ਜਦੋਂ ਸਾਈਡ ਆਵਾਜਾਈ ਬਹਾਲ ਕਰੀ ਤਾਂ ਉਸ ਨੂੰ ਇਸ ਪਾਸੇ ਖੜਾ ਕੀਤਾ ਹੈ ਤੇ ਇਸ ਡਰਾਈਵਰ ਦੇ ਸੱਟਾਂ ਮਾਲਕਾਂ ਨੂੰ ਦੋਨਾਂ ਵੱਲੋਂ ਬੁਲਾਇਆ ਗਿਆ ਹੈ। ਇਹਨਾਂ ਦੇ ਹਿਮਾਚਲ ਤੋਂ ਜੋ ਚਾਲਕ ਨੇ ਆਉਣਗੇ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪੂਰੀ ਤਰ੍ਹਾਂ ਚਕਨਾ ਚੂਰ ਹੈ। ਇਹਦੇ ਵਿੱਚ ਸਮਾਨ ਖਾਲੀ ਕਰਕੇ ਇਹਨਾਂ ਨੇ ਗੱਡੇ ਦਾ ਜੋ ਇਹਦੇ ਚ ਲੋਡ ਸੀਗਾ, ਸਬਜ਼ੀ ਵਗੈਰਾ, ਫਲ ਫਰੂਟ, ਉਹ ਦੂਜੀ ਗੱਡੀ 'ਚ ਬਦਲ ਕੇ ਇਹਨਾਂ